ਗੇਟ ਹਕੀਮਾ ਥਾਣੇ ਦੇ ਕੋਲ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ ਹੈ। ਜਦੋਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਬਾਹਰ ਗੱਡੀ ਦੇ ਵਿੱਚ ਇੱਕ ਨੌਜਵਾਨ ਨੂੰ ਗੋਲੀ ਵੱਜ ਜਾਂਦੀ ਹੈ। ਪੁਲਿਸ ਨੇ ਦੱਸਿਆ ਕਿ ਪੇਠੇ ਵੱਲੇ ਬਾਜ਼ਾਰ ਰਾਜਬੀਰ ਸੇਠੀ ਬੀਨੂ ਨਾਮ ਦੇ ਨੌਜਵਾਨ ਨੂੰ ਕੁਝ ਨੌਜਵਾਨਾਂ ਨੇ ਗੋਲੀ ਮਾਰ ਦਿੱਤੀ ਆ ਤੇ ਜਦੋਂ ਉਹਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ ਤੇ ਉਹਦੀ ਮੌਤ ਹੋ ਜਾਂਦੀ ਆ। ਦੇਖੋ ਪੂਰੀ ਵੀਡੀਓ, ਕੀ ਆ ਮਾਮਲਾ।
ਇਹ ਵੀਰੇ ਚਲੋ ਕਰੇ, ਉਹ ਕਿੱਥੇ ਮਾਰਿਆ? ਇਹ ਕੀ ਹੋਇਆ? ਇਹ ਕਿੱਥੇ ਗਿਆ ਸੀ? ਕੀ ਹੋਇਆ ਕੀ? ਇਹ ਕੀ ਹੋਇਆ? ਨਹੀਂ, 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 ਹਾਏ ਮੈਂ ਮਰ ਗਈ। ਮੈਂ ਆ ਕੇ ਘਰ ਬਹਿ ਕੇ ਫੋਨ ਚਲਾਉਣ, ਇਹ ਬਾਜ਼ਾਰ ਗਿਆ।
ਹਾਂਜੀ।
ਉਹ ਕੋਈ ਗੁਆਂਢੀ ਆਇਆ, ਕਹਿੰਦਾ ਤੁਹਾਡੇ ਮੁੰਡੇ ਦੇ ਸੱਟਾਂ ਲੱਗੀਆਂ ਤੇ ਉਹਨੂੰ ਤੁਹਾਡੇ ਮੁੰਡੇ ਅਮਨਦੀਪ ਹਸਪਤਾਲ ਲੈ ਕੇ ਗਏ, ਆਓ। ਤੇ ਮੈਂ ਕਿਹਾ ਮੈਨੂੰ ਫੋਨ ਨੰਬਰ ਦਿਓ ਕੋਈ। ਫਿਰ ਮੈਂ ਇਹਦੇ ਨੰਬਰ ਤੇ ਫੋਨ ਕੀਤਾ, ਉਹ ਸਰ ਨੇ, ਐਸਐਚਓ ਸਰ ਨੇ ਚੁੱਕ ਲਿਆ।
ਮੈਡਮ, ਤੁਹਾਡੇ ਹਸਬੰਡ ਕੀ ਕਰਦੇ ਨੇ?
ਕੱਪੜੇ ਦਾ ਸ਼ੋਰੂਮ ਹੈ ਸਾਡਾ ਦਰਬਾਰ ਸਾਹਿਬ ਦੇ ਕੋਲ।
ਮੈਡਮ, ਤੁਹਾਨੂੰ ਕਿੰਨੇ ਵਜੇ ਫੋਨ ਆਇਆ ਜਦੋਂ ਕਿ ਨਾਮ
ਅੱਛਾ ਜੀ। ਤੇ ਅੱਜ ਕਿਸੇ ਨਾਲ ਲੜਾਈ ਝਗੜਾ ਕੋਈ ਹੋਇਆ? ਅੱਜ ਕੋਈ ਫੋਨ ਆਈ ਇਹਨੂੰ?
ਕੁਛ ਵੀ ਨਹੀਂ, ਸਵੇਰ ਤੋਂ ਮੇਰੇ ਨਾਲ ਆ। ਚਾਰ ਤੁਸੀਂ ਸੀਸੀਟੀਵੀ ਕਢਾਓ। ਚਾਰ ਵਜੇ ਅਸੀਂ ਰਜਿਸਟਰੀ ਕਰਾਈ, ਫਿਰ ਅਸੀਂ ਗਾਰਡਨ ਐਨਕਲੇਵ ਗਏ, ਆਪਣੀ ਜਗ੍ਹਾ ਦੀ ਮਿੰਤੀ ਕਰਾਈ, ਉੱਥੋਂ ਦੀ ਵੀ ਕਢਾਓ। ਫਿਰ ਅਸੀਂ ਉੱਥੋਂ ਰਾਹ ਚੋਂ ਕੜੀ ਬਣਾਉਣੀ ਸੀ, ਦਹੀਂ ਲੈ ਕੇ ਰਾਹ ਚੋਂ ਮੋਨੀ ਵਾਲੇ ਚੌਂਕੋਂ ਉਹ ਬੰਦਾ ਮਿਲਿਆ, ਉਹਨੂੰ ਬਰਫੀ ਖਿਲਾਈ, ਵਧਾਈਆਂ ਬਰਫੀ ਖਿਲਾਈ। ਘਰ ਆਇਆ, ਕਹਿੰਦਾ ਮੰਮਾ ਪਾਲਕ ਬਚੀ ਪਈ ਆ। ਮੈਂ ਕਿਹਾ ਹਾਂ। ਕਹਿੰਦਾ ਪਕੌੜੇ, ਉਹ ਸਭ ਖਾ ਪੀ ਕੇ ਇਹ ਆਪਣਾ ਚੱਲ ਗਿਆ, ਮੈਂ ਆਪਣਾ ਚੱਲ ਗਈ। ਫਿਰ ਇਹਨੇ ਅਜੇ ਪਾਈ ਪੀ।
ਮੈਡਮ, ਕਿਸੇ ਨਾਲ ਲੜਾਈ ਝਗੜਾ ਸੀਗਾ ਇਹਦਾ?
ਮੈਨੂੰ ਕੁਛ ਕੁਛ ਵੀ ਨਹੀਂ, ਅਸੀਂ ਕਦੀ ਲੜੇ ਹੀ ਨਹੀਂ ਕਿਸੇ ਨਾਲ ਵੀ।
ਜਦੋਂ ਤੁਸੀਂ ਜਦੋਂ ਜਦੋਂ ਮੈਂ ਮੇਰੀ ਕਿਡਨੈਪਿੰਗ ਹੋਈ ਸੀ, ਉਸ ਤੋਂ ਬਾਅਦ ਕੋਈ ਧਮਕੀ ਆਈ ਹੋਵੇ ਜਾਂ ਕੋਈ ਲੜਾਈ ਹੋਈ ਹੋਵੇ?
ਹਾਂ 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 ਉਸ ਤੋਂ ਬਾਅਦ ਥੋੜੇ ਦਿਨ ਪਹਿਲਾਂ ਨਾ ਇੱਕ ਫੋਨ ਆਇਆ ਵਾ, ਕਹਿੰਦਾ ਇੱਕ ਵੀਹ ਹਜ਼ਾਰ ਰੁਪਇਆ ਦੇ ਦੇ ਮੈਨੂੰ ਤੇ ਆਪਾਂ ਕਿਤੇ ਨਿਕਲਣਾ, ਆਪਾਂ ਜ਼ਮਾਨਤ ਤੇ ਆਏ ਹੋਏ ਆ। ਉਹਨਾਂ ਨੂੰ ਪਤਾ ਸੀਗਾ ਕਿ ਲੋਗੀ ਨੂੰ ਅਸੀਂ ਤਿੰਨ ਲੱਖ ਰੁਪਇਆ ਇਹਨੂੰ ਪੰਦਰਾਂ ਮਿੰਟਾਂ 'ਚ ਕਰਾ ਦਿੱਤਾ ਸੀ ਅਰੇਂਜਮੈਂਟ। ਉਹ ਰਿਕਾਰਡਿੰਗ ਹੋਣੀ ਮੇਰੇ ਕੋਲ ਵੀ ਹੈਗੀ ਵੀ ਸਾਨੂੰ ਇੱਕ ਵੀਹ ਹਜ਼ਾਰ ਰੁਪਇਆ ਦੇ ਦੇ, ਅਸੀਂ ਜ਼ਮਾਨਤ ਤੇ ਆਏ ਆ, ਅਸੀਂ ਨਿਕਲਣਾ ਕਿਤੇ। ਇਹ ਕਹਿੰਦਾ ਵੀ ਨਿਕਲਣਾ ਤਾਂ ਨਿਕਲੋ, ਮੇਰੇ ਕੋਲ ਕਿਉਂ ਮੰਗਦੇ ਪਏ? ਤੇ ਇਹ ਉਹ ਕਹਿੰਦੇ ਕਿ ਅਹ, ਚੱਲ ਕੋਈ ਨਹੀਂ, ਤੈਨੂੰ ਦੇਖ ਲਵਾਂਗੇ। ਉਹ ਮੇਰੇ ਕੋਲ ਹੈਗੀ ਰਿਕਾਰਡਿੰਗ ਹੈਗੀ ਮੇਰੇ ਫੋਨ 'ਚ। ਕਹਿੰਦੇ ਤੂੰ ਅਹ, ਕਹਿੰਦਾ ਘੰਟੇ ਦੇ ਵਿੱਚ ਵਿੱਚ ਆਹ ਵਾਲਾ ਕਿਊ ਆਰ ਆ, ਇਹਦੇ ਤੇ ਵੀਹ ਹਜ਼ਾਰ ਰੁਪਇਆ ਪਾ ਦੇ। ਇਹ ਕਹਿੰਦਾ ਕਿ ਮੈਂ ਨਹੀਂ ਪਾ ਸਕਦਾ। ਤੇ ਇਹ ਕਹਿੰਦਾ ਇੱਕ ਘੰਟੇ ਦਾ ਟਾਈਮ ਦਿਓ, ਮੇਰੇ ਕੋਲ ਅਜੇ ਨਹੀਂ ਹੈਗੇ, ਮੇਰੇ ਕੋਲ ਰਿਕਾਰਡਿੰਗ ਹੈਗੀ। ਘੰਟੇ ਦਾ ਟਾਈਮ ਦਿਓ, ਮੇਰੇ ਕੋਲ ਅਜੇ ਨਹੀਂ ਹੈਗੀ। ਘੰਟੇ ਬਾਅਦ ਫੋਨ ਆਇਆ, ਮੈਂ ਦੱਸ ਉਹਦਾ ਨਾਮ,
ਉਹ ਬੰਦੇ ਪਤਾ
ਤੁਹਾਨੂੰ ਹੁਣ ਕਿਸੇ ਤੇ ਸ਼ੱਕ ਹੈਗਾ?
ਉਹ ਕਹਿੰਦਾ ਉਹ ਕਹਿੰਦਾ ਕਿ ਘੰਟੇ, ਫੇਰ ਕਹਿੰਦਾ ਘੰਟੇ ਤੱਕ, ਫੇਰ ਫੋਨ ਆਇਆ, ਕਹਿੰਦਾ ਨਹੀਂ ਪਾਏ, ਨਹੀਂ ਪਾਏ ਪੈਸੇ, ਕੋਈ ਨਹੀਂ, ਤੈਨੂੰ ਆਪੇ ਦੇ। ਇਹ ਮੇਰੇ ਕੋਲ ਰਿਕਾਰਡਿੰਗ ਪਈ।
ਭੈਣ ਜੀ, ਅੱਜ ਤੁਹਾਨੂੰ ਕਿਸੇ ਤੇ ਸ਼ੱਕ ਹੈ?
ਤੁਸੀਂ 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 ਅੱਜ ਤੁਸੀਂ ਹੁਣੇ ਕਹਿ ਰਹੇ ਹੋ ਕਿ ਨਾ ਮੈਨੂੰ ਫੋਨ ਆਇਆ, ਅ, ਨਹੀਂ, ਹੁਣ ਤੁਸੀਂ ਕਹਿ ਰਹੇ ਨਾ ਮੈਨੂੰ ਫੋਨ ਆਇਆ ਅ, ਅਮਨਦੀਪ ਹਸਪੀਟਲ ਆਉਣ ਲਈ, ਸੱਟਾਂ ਲੱਗੀਆਂ।
ਉਹ ਅੱਠ ਦਸ ਦਿਨ ਪਹਿਲਾਂ। ਉਹ ਐਸਐਚਓ ਸਰ ਦਾ।
ਮੈਡਮ, ਤੁਹਾਨੂੰ ਕਿਸੇ ਤੇ ਹੁਣ ਸ਼ੱਕ ਹੈਗਾ ਇਸ ਇਸ ਘਟਨਾ ਤੇ?
ਮੈਨੂੰ ਨਹੀਂ ਪਤਾ ਕੁਛ ਵੀ। ਮੇਰਾ ਮੁੰਡਾ ਸਵੇਰ ਤੋਂ ਮੇਰੇ ਨਾਲ ਆ, ਤੁਸੀਂ ਦੇਖ ਸਕਦੇ ਸਾਡੀਆਂ ਸੀਸੀਟੀਵੀਆਂ।
ਫਿਰ ਕਿਹਦੇ ਵੱਲੋਂ ਗੋਲੀ ਫਿਰ ਗੋਲੀ ਕਿਹਦੇ ਵੱਲੋਂ ਮਾਰੀ ਗਈ ਹੈ?
ਛੇ ਵਜੇ ਗਿਆ, ਛੇ ਹੈਂ? ਮੈਨੂੰ ਪਤਾ ਹੀ ਨਹੀਂ।
ਕਹਿੰਦੇ ਕਿ ਗੱਡੀ ਤੇ ਪਿੱਛਾ ਕੀਤਾ ਜਾ ਰਿਹਾ ਸੀਗਾ ਇਹਦਾ ਹਕੀਮਾ ਗੇਟ ਥਾਣੇ ਤੱਕ।
ਬਿਲਕੁਲ ਥਾਣੇ ਦੇ ਬਿਲਕੁਲ ਬਾਹਰ ਮਾਰੀ ਗੋਲੀ।
ਗੱਡੀ ਆਪਣੀ ਹੈ ਜੀ?
ਹਾਂ।
ਕਿਹੜੀ ਗੱਡੀ ਹੈ ਜੀ?
ਹੋਂਡਾ ਦੀ ਆ ਕੋਈ।
ਦਿੱਲੀ ਨੰਬਰ?
ਗ੍ਰੇ ਰੰਗ ਦੀ, ਹਾਂ।
ਦਿੱਲੀ ਨੰਬਰ?
ਹਾਂ, ਮੇਰੇ ਨਾਮ ਤੇ ਆ। ਇੱਕ ਕਾਰ ਦਾ ਹੋਰ ਐਡਵਾਂਸ ਦਿੱਤਾ ਇਹਨੇ ਕਿਤੇ ਵੀ, ਕਿਤੇ ਨੇ ਲਾਇਆ ਦਾ ਵਿਆਜ ਦਾ, ਪਤਾ ਨਹੀਂ ਕੀ। ਉਹ ਨਹੀਂ ਚਾਹੀਦਾ, ਮੁੰਡਾ ਚਾਹੀਦਾ ਵਾ। ਡੇਢ ਲੱਖ ਮੋੜ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਵੀਹ ਤਰੀਕ ਨੂੰ ਸਾਨੂੰ ਥਾਣੇ 'ਚ ਡੇਢ ਲੱਖ ਫੇਰ ਮੋੜ ਠੀਕ ਹੈ, ਕੋਈ ਨਾ ਭੁੱਲ ਗਈ।
ਕਿਹੜੇ ਥਾਣੇ ਦੇ ਸੀਗੇ?
ਡੀ ਡਿਵੀਜ਼ਨ ਦੇ।
ਅੱਛਾ ਜੀ।
ਉਹਨਾਂ ਨੇ ਦਵਾਤਾ ਸੀ ਤਿੰਨ ਲੱਖ ਰੁਪਇਆ ਵਾਪਸ।
ਤਾਂ ਲੱਗਦਾ ਨਹੀਂ ਕਰੋ ਤੁਸੀਂ ਕਾਰਵਾਈ ਕਰਾਈ ਹੁੰਦੀ ਅੱਜ ਇਹ ਸਮਾਂ ਨਾ ਆਉਂਦਾ।
ਔਰ ਇਸ ਸਮਾਂ ਐਡੀ ਛੇਤੀ ਕਿੱਦਾਂ ਆ ਗਿਆ?
ਉਸ ਸਮੇਂ ਕਿਹੜੇ ਪੈਸੇ ਵਾਪਸ ਦਵਾਏ ਸੀ? ਪੁਲਿਸ ਨੇ ਕਿਹਾ ਸੀ ਅਸੀਂ ਵਾਪਸ ਦਵਾ ਦੇਣੇ ਆ?
ਹਾਂ, ਪੁਲਿਸ ਨੇ ਕਿਹਾ ਸੀ, ਕਹਿੰਦੇ ਪੈਸੇ ਦਵਾ ਦਿੰਨੇ।
ਕਿਡਨੈਪਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ?
ਮੈਂ ਕਿਹਾ ਸੀ ਨਹੀਂ।
ਤਾਂ ਤੁਹਾਡਾ ਬੇਟਾ ਪਹਿਲਾਂ ਕਿੱਥੋਂ ਕਿਡਨੈਪ ਕੀਤਾ ਗਿਆ ਸੀ ਜੀ ਉਹਨਾਂ ਦੇ ਵੱਲੋਂ?
ਕਟਰਾ ਕਰਮ ਸਿੰਘ ਤੋਂ।
ਅੱਛਾ ਜੀ।
ਭੈਣ ਜੀ, ਤੁਹਾਡਾ ਬੇਟਾ ਕਰਦਾ ਕੀ ਹੈ?
ਮੇਰਾ ਬੇਟਾ ਇਹ ਕਰਦਾ ਹੋਟਲ ਮੈਨੇਜਮੈਂਟ ਦਾ ਕੋਰਸ ਕਰਦਾ, ਸਾਡਾ ਕੱਪੜੇ ਦਾ ਸ਼ੋਰੂਮ।
ਅੱਛਾ ਜੀ।
ਕਿੱਥੇ?
ਦਰਬਾਰ ਸਾਹਿਬ ਤੋਂ।
ਅੱਛਾ ਜੀ।
ਤੇ ਅੱਜ ਕਿੱਥੇ ਗਿਆ ਸੀ ਇਹ?
ਅੱਜ ਅਸੀਂ ਅੱਜ ਅੱਜ ਅਸੀਂ ਚਾਰ ਵਜੇ, ਅੱਜ ਦੀ ਡੇਟ 'ਚ ਮੇਰੇ ਕੋਲ ਡਾਕੂਮੈਂਟ ਪਏ ਆ, ਅਸੀਂ ਰਜਿਸਟਰੀ ਕਰਾ ਕੇ ਆਏ ਚਾਰ ਵਜੇ ਕਚਹਿਰੀਓਂ।
ਕਿਹੜੀ ਜਗ੍ਹਾ ਲਿੱਤੀ ਹੈ ਜੀ?
ਗਾਰਡਨ ਇਨਕਲੇਵ।
ਅੱਛਾ ਜੀ।
ਗੋਲਡਨ ਗੇਟ ਦੇ ਕੋਲ।
ਅੱਛਾ ਜੀ।
ਅੰਦਰ ਗਾਰਡਨ ਇਨਕਲੇਵ 'ਚ ਅੱਜ ਅਸੀਂ ਰਜਿਸਟਰੀ ਕਰਾਈ ਆ ਚਾਰ ਵਜੇ।
ਥੋੜਾ ਜਾਣਕਾਰੀ ਦਿਓ ਜੀ ਤੁਹਾਨੂੰ।
ਇੱਕ ਰਾਜਵੀਰ ਸੇਠੀ ਅਲੀਅਸ ਬੀਨੂ ਨਾਂ ਦਾ ਲੜਕਾ, ਜਿਹਨੂੰ ਅਣਪਛਾਤੇ ਵਿਅਕਤੀਆਂ ਨੇ ਗੋਲੀ ਮਾਰ ਦਿੱਤੀ ਹੈ, ਜਿਹਦੀ ਡੈੱਡ ਬੋਡੀ ਸਾਡੇ ਕੋਲ ਹਸਪੀਟਲ 'ਚ ਮੌਜੂਦ ਆ। ਛੇਤੀ ਜਿਹੜੀਆਂ ਸੀਸੀਟੀਵੀ ਖੰਗਾਲੇ ਜਾ ਰਹੇ, ਟੀਮਾਂ ਲੱਗੀਆਂ, ਛੇਤੀ ਤੁਹਾਨੂੰ ਇਹਨਾਂ ਦੇ ਜਿਹੜੇ ਕਾਤਲਾਂ ਨੂੰ ਫੜ ਕੇ ਤੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਕਤਲ ਕਿੱਥੇ ਕੀਤਾ ਗਿਆ?
ਇਹ ਗੇਟ ਹਕੀਮਾ ਦੇ ਲਾਗੇ।
ਕਿੱਥੇ, ਥਾਣੇ ਦੇ ਬਾਹਰ?
ਥਾਣੇ ਦੇ ਲਾਗੇ।
ਕਿਹੜੇ ਹਾਲਾਤਾਂ 'ਚ ਤੁਹਾਨੂੰ ਮਿਲਿਆ?
ਇਹ ਜ਼ਖਮੀ ਹਾਲਾਤਾਂ 'ਚ ਲਿਆ, ਉਸੇ ਵੇਲੇ ਅਸੀਂ ਥਾਣੇ ਲੈ ਆਏ।
ਗੋਲੀਆਂ ਲੱਗੀਆਂ ਜੀ ਇਹਦੇ?
ਇਹਦੇ ਇੱਕ ਗੋਲੀ ਲੱਗੀ ਹੈ ਜੀ।
ਕਿੰਨੀਆਂ ਚਲਾਈਆਂ ਗਈਆਂ? ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ ਦੇ ਵੱਲੋਂ?
ਫਿਲਹਾਲ ਤੇ ਇੱਕ ਗੋਲੀ ਜਿਹੜੀ ਲੱਗੀ ਹੈ ਜੀ।
ਕਹਿਣ ਦਾ ਮਤਲਬ ਕਿੰਨੇ ਗਨ ਫਾਇਰ ਹੋਏ, ਕੁਝ ਆਈਡੀਆ ਹੈ ਜੀ?
ਮੈਂ ਇਹ ਇੱਕ ਗੋਲੀ ਲੱਗੀ ਸੀ, ਚੁੱਕ ਕੇ ਲਿਆਏ।
ਹੂੰ ਹੂੰ।
ਹਾਂਜੀ।
ਤੇ ਹੁਣ ਕੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ?
ਐਫ ਆਈ ਆਰ ਦਰਜ ਹੋ ਰਹੀ ਹੈ ਜੀ, ਜੋ ਜਿਵੇਂ ਸਥਿਤ ਕਰ ਲਾਂ ਉਹ ਕਰ ਰਹੇ ਆ ਜੀ ਸਾਰਾ ਜੋ ਵੀ ਅਹ,
ਵੀ ਕੋਈ ਹੈਗਾ ਸੀ?
ਇਹਦੀ ਮਦਰ ਵੱਲੋਂ ਜਿਹੜੇ ਬੰਦਿਆਂ ਦੇ ਨਾਂ ਲਿੱਤੇ ਜਾ ਰਹੇ ਆ?
ਕੋਈ ਕੋਈ ਗੱਲ ਵੈਰੀਫਾਈ ਕਰਾਂਗੇ ਜੀ, ਜੋ ਵੀ ਸਾਹਮਣੇ ਆਊਗਾ ਨਾ ਸਾਰਾ ਕੁਝ ਕੰਗਾਲ ਕੇ ਤੁਹਾਨੂੰ ਦੱਸਿਆ ਜਾਊਗਾ ਜੀ ਬਾਅਦ ਵਿੱਚ। ਹਾਂਜੀ।
ਉਹਨਾਂ ਨੂੰ ਅਸੀਂ ਰੋਟੀ ਤੇ ਲੱਗ ਜਾਣਾ ਸੀ।
ਬਾਅਦ ਮੈਨੂੰ ਪੁੱਛ ਕੇ ਪੁੱਛ ਕੇ ਸਾਰਾ ਕੁਝ ਦੱਸ ਦਿੱਤਾ।
ਕਾਰ 'ਚ
ਸਰ, ਕੈਮਰੇ ਚੈੱਕ ਕੀਤੇ ਜਾਣਗੇ? ਥਾਣੇ ਦੇ ਬਾਹਰ ਬਹੁਤ ਸਾਰੇ ਕੈਮਰੇ ਲੱਗੇ ਹੋਏ ਨੇ ਜੀ।
ਹਾਂ, ਬਿਲਕੁਲ ਬਿਲਕੁਲ, ਟੀਮਾਂ ਲਾ ਦਿੱਤੀਆਂ ਗਈਆਂ ਜੀ, ਕੈਮਰੇ ਚੈੱਕ ਹੋ ਰਹੇ, ਵੱਖ-ਵੱਖ ਟੀਮਾਂ, ਹਰ ਐਂਗਲ ਤੋਂ ਵੇਖਿਆ ਜਾ ਰਿਹਾ।
ਰਜਿਸਟਰੀ ਕਰਾ ਲਈ ਆ
ਤਾਂ ਪਤਾ ਲੱਗਾ ਦੂਜੀ ਗੱਡੀ ਦੇ ਵਿੱਚ ਕੌਣ, ਕਿਹੜੀ
ਕਾਰ 'ਚ।
ਉਹ ਛੇਤੀ ਛੇਤੀ ਪਤਾ ਲੱਗੂ, ਤੁਹਾਨੂੰ ਦੱਸ ਦਿੱਤਾ ਜਾਊ।
ਗੱਡੀ ਸੀ?
ਪਹਿਲਾਂ ਵੀ ਥਾਣੇ ਦੇ ਬਾਹਰ ਇਸ ਤਰ੍ਹਾਂ ਗੋਲੀ ਚੱਲਣ ਦੀ ਘਟਨਾ ਸੀ, ਅੱਜ ਫੇਰ ਆਈ ਹੈ।
ਉਹ ਤੁਹਾਨੂੰ ਛੇਤੀ ਦੱਸ ਦਿੱਤਾ ਜਾਊਗਾ ਜੀ, ਕੋਈ ਗੱਲ ਨਹੀਂ ਸਰ, ਤੁਹਾਨੂੰ ਸਭ ਕੁਝ ਛੇਤੀ ਦੱਸ
ਕੀ ਲੱਗਦਾ ਪੁਲਿਸ ਦੀ ਲਾਪਰਵਾਹੀ ਹੈ?
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਕਮਿਸ਼ਨਰ ਸਾਹਿਬ ਦੇ ਵੱਲੋਂ ਕਿਹਾ ਗਿਆ ਇਲੈਕਸ਼ਨ ਨੂੰ ਲੈ ਕੇ ਸੀਆਰਪੀ ਤਾਂ ਹੋਰ ਵੀ ਜਿਹੜੀ ਫੋਰਸ ਲਾਈ ਗਈ ਹੈ, ਲੱਗਦਾ ਨਹੀਂ ਕਿ ਉਹਨਾਂ ਦੇ ਬਾਵਜੂਦ ਵੀ ਇਸ ਤਰ੍ਹਾਂ ਦੀ ਘਟਨਾ ਹੋ ਗਈ?
ਹੈ ਆਹੋ, ਤੇ ਗੋਲੀ ਤੇ ਚੱਲੀ ਸੀ ਨਾ ਪਹਿਲੇ ਵੀ। ਇੱਕ ਪਾਸੋਂ ਫਲੈਗ ਮਾਰਚ ਕੀਤੇ ਜਾ ਰਹੇ, ਦੂਸਰੇ ਪਾਸੋਂ ਪੁਲਿਸ ਸਟੇਸ਼ਨ ਹੀ ਸੁਰੱਖਿਅਤ ਨਹੀਂ।
ਇਹਦੇ ਸੰਬੰਧੀ ਤੁਹਾਨੂੰ ਬਾਅਦ ਵਿੱਚ ਸਾਰਾ ਕੁਝ ਦੱਸ ਦਿੱਤਾ ਜਾਊਗਾ।
ਸਰ
ਸਰ ਇੱਕ ਪਾਸੇ
ਡਿਊਟੀ ਡਿਊਟੀ ਸਾਰੀਆਂ ਲੱਗੀਆਂ ਜੀ,
ਸਰ ਥਾਂ
ਸਰ ਇੱਕ ਪਾਸੇ ਫਲੈਗ ਮਾਰਚ ਹੋ ਰਿਹਾ, ਦੂਜੇ ਪਾਸੇ ਥਾਣੇ ਦੇ ਬਾਹਰ ਹੀ ਬੰਦੇ ਸੁਰੱਖਿਅਤ ਨਹੀਂ ਨੇ। ਲੱਗਦਾ ਨਹੀਂ ਕਿ ਕਾਨੂੰਨ ਵਿਵਸਥਾ ਵਿਗੜ ਚੁੱਕੀ ਹੈ?
ਨਾਕੇ ਵੀ ਲੱਗੇ ਥਾਣੇ ਦੇ ਬਾਹਰ।
ਨਾਕੇ ਵੀ ਲੱਗੇ ਨੇ, ਕਈ ਨਾਕੇ ਨੇ ਨਾ- ਅਹ ਇਲੈਕਸ਼ਨਾਂ ਕਰਕੇ ਵੱਡੀ ਗਿਣਤੀ ਵਿੱਚ ਫੋਰਸ ਤੈਨਾਤ ਆ।
ਉਹ ਮੇਰੇ ਕੋਲ ਰਿਕਾਰਡਿੰਗ ਨਾ ਕਰੋ, ਵੀਡੀਓ ਵੀ ਦਿਖਾਨੀ ਸਾਰੀਆਂ,
ਇਹ
ਤੁਹਾਨੂੰ ਦੱਸ ਦਿੰਦੇ ਆ।
ਜਿਹੜਾ ਲੋਕੀ ਨੇ ਕੁੱਟਿਆ ਮੇਰਾ ਮੁੰਡਾ।
ਸਾਨੂੰ ਥੋੜੀ ਤਫਤੀਸ਼ ਕਰ ਲੈਣ ਦਿਓ
ਸਰ, ਕਿੰਨੀਆਂ
ਉਹਨਾਂ ਕੋਲ
ਸਾਰੇ ਤੱਥ।
ਗੋਲੀਆਂ ਚੱਲੀਆਂ ਜੀ ਥਾਣੇ ਦੇ
ਸਰ,
ਦੱਸੀ ਮੈਂ ਵੀਡੀਓ ਵੀ।
ਬਾਹਰ?
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਇਹਦੇ ਇੱਕ ਗੋਲੀ ਲੱਗੀ ਹੈ ਸਾਨੂੰ,
ਥਾਣੇ ਦੇ ਬਾਹਰ ਕਿੰਨੀਆਂ ਚੱਲੀਆਂ ਉਦਾਂ?
ਇਹ ਜੋ ਇਹਦੇ ਲੱਗੀ ਉਹ ਮੈਂ ਤੁਹਾਨੂੰ ਦੱਸ ਦਿੱਤੀ ਹੈ, ਇੱਕ ਗੋਲੀ ਲੱਗੀ।
ਕਿੰਨੇ ਜਾਣੇ ਸੀ ਇਹ ਟੋਟਲ ਨੰਬਰ?
ਤੇ ਖੋਲ ਕਿੰਨੇ ਲੱਭੇ ਆ?
ਉਹ ਬਾਅਦ ਦੇ ਵਿੱਚ ਮੈਂ ਤਾਂ ਉਸੇ ਲਈ ਚੁੱਕ ਕੇ ਇਹਨੂੰ ਇੱਥੇ ਲਿਆ।
ਸਰ,
ਬਾਕੀ ਤ- ਜੋ ਵੀ ਤ- ਜੋ ਵੀ ਤੱਥ ਸਾਹਮਣੇ ਤੁਹਾਨੂੰ ਦੱਸ ਦਿੰਦੇ ਆ।
ਤਾਂ ਬਿਲਕੁਲ ਅਸੀਂ ਅਸੀਂ ਉਥੋਂ ਤੁਹਾਡੀ ਗੱਲ ਠੀਕ ਆ ਕਿ ਤੁਸੀਂ ਉਹਨੂੰ ਚੁੱਕ ਕੇ
ਸਰ, ਖੋਲ ਕਿੰਨੇ ਲੱਭੇ ਹੁਣ?
ਮੈਂ ਤੇ ਇੱਥੇ ਆਇਆ, ਮੈਂ ਉੱਥੇ ਜਾ ਕੇ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਆ।
ਲਿਆਂਦਾ, ਪਰ
ਹਾਲਾਤ ਕੀ ਹੈ ਮੁੰਡੇ ਦੇ?
ਟੀਮਾਂ ਲੱਗ ਗਈਆਂ ਵੱਖ ਵੱਖ, ਛੇਤੀ ਦੋਸ਼ੀ ਫੜ ਲਾਂਗੇ।
ਦੱਸ ਠੀਕ।
ਹਾਂਜੀ।
ਠੀਕ ਹੈ ਸਰ।
ਗੇਟ ਹਕੀਮਾ ਥਾਣੇ ਦੇ ਕੋਲ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ ਹੈ। ਜਦੋਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਬਾਹਰ ਗੱਡੀ ਦੇ ਵਿੱਚ ਇੱਕ ਨੌਜਵਾਨ।